ਕ੍ਰਿਸ਼ਨ ਜਨਮ ਅਸ਼ਟਮੀ ਮੌਕੇ ਨਗਰ ਨਿਗਮ kapurthala ਦੇ ਕਮਿਸ਼ਨਰ ਅਨੁਪਮ ਕਲੇਰ ਵੱਲੋਂ kapurthala ਦੀ ਧਾਰਮਿਕ ਸੰਸਥਾ ਮਨੀ ਮਹੇਸ਼ ਮੰਦਿਰ ਕਮੇਟੀ ਵੱਲੋਂ kapurthala ਦੇ ਵਿੱਚ ਨਗਰ ਨਿਗਮ ਵਿਭਾਗ ਵੱਲੋਂ ਕੀਤੇ ਗਏ ਸ਼ਾਨਦਾਰ ਸਫਾਈ ਪ੍ਰਬੰਧਾਂ ਸੰਬੰਧੀ ਉਹਨਾਂ ਦੇ ਦਫ਼ਤਰ ਦੇ ਵਿੱਚ ਦੌਰਾ ਕੀਤਾ ਗਿਆ। ਵਧੀਆ ਕੰਮ ਕਰਨ ਦੇ ਲਈ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਨਗਰ ਨਿਗਮ ਵਿਭਾਗ ਦੀ ਸ਼ੈਲੀ। ਇਸ ਮੌਕੇ kapurthala ਧਾਰਮਿਕ ਸੰਸਥਾ ਮਨੀ ਮਹੇਸ਼ ਮੰਦਿਰ ਕਮੇਟੀ ਪ੍ਰਧਾਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੌਰਾਨ ਕੀ ਕੁਝ ਕਿਹਾ, ਸੁਣਦੇ ਹਾਂ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਵਿਵੇਕ ਆਨੰਦ।
ਹਾਂਜੀ ਵਿਵੇਕ ਜੀ, ਜਿਹੜਾ ਕਿ ਅੱਜ ਜਿਹੜਾ ਕਿ ਤੁਹਾਡੇ ਕਮੇਟੀ ਵੱਲੋਂ, ਮਣੀ ਮਹੇਸ਼ ਕਮੇਟੀ ਵੱਲੋਂ ਇਹ ਮੈਡਮ ਕਮਿਸ਼ਨਰ ਨੂੰ ਮਿਲੇ ਗਏ ਤਾਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਕਿ ਜਿੱਦਾਂ ਕਿ ਪਿਛਲੇ ਦਿਨੀ ਕਹਿ ਲਓ ਕਿ ਤਿਉਹਾਰਾਂ ਦੇ ਦਿਨ ਸੀ, ਜਨਮ ਅਸ਼ਟਮੀ ਵੀ ਨਿਕਲ ਕੇ ਗਈ ਹੈ, ਤਾਂ ਨਗਰ ਨਿਗਮ ਵੱਲੋਂ ਕਿਸ ਤਰੀਕੇ ਨਾਲ ਸਫਾਈ ਵਿਵਸਥਾ ਦਾ ਪ੍ਰਬੰਧ ਕੀਤੇ ਸੀ?
ਅਸੀਂ ਇਸੇ ਸਬੰਧ ਵਿੱਚ ਉਹਨਾਂ ਨੂੰ ਮਿਲਣ ਆਏ ਕਿਉਂਕਿ ਉਸ ਦਿਨ ਜਨਮ ਅਸ਼ਟਮੀ ਦੇ ਅਸੀਂ ਇਹਨਾਂ ਨੂੰ ਦਰਖਾਸਤ ਕੀਤੀ ਕਿ ਮੰਦਿਰ ਦੇ ਰਾਉਂਡ ਜਿਹੜਾ ਕੂੜਾ ਹੈਗਾ ਜਾਂ ਹੋਰ ਡਰੇਨੇਜ ਸਿਸਟਮ ਜਿਹੜਾ ਬਲੌਕ, ਉਹਦੀ ਇੱਕ ਵਾਰ ਸਫਾਈ ਕੀਤੀ ਜਾਵੇ ਤਾਂ ਕਿ ਤਿਉਹਾਰਾਂ ਦੇ ਮੌਕੇ ਸਾਨੂੰ ਪ੍ਰੋਬਲਮ ਨਾ ਹੋਵੇ, ਕਿ ਪਾਣੀ ਬਲੌਕ ਨਾ ਹੋਵੇ ਤੇ ਆਲੇ ਦੁਆਲੇ ਮੰਦਿਰ। ਉਸ ਦੇ ਵਿੱਚ ਇਹਨਾਂ ਸਟਾਫ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਅਸੀਂ ਇਹਨਾਂ ਦਾ ਧੰਨਵਾਦ।
ਆਉਣ ਵਾਲੇ ਟਾਈਮ 'ਚ ਕਿੱਦਾਂ ਉਮੀਦ ਕਰਦੇ ਨਗਰ ਨਿਗਮ ਦੇ ਕੰਮ ਨੂੰ?
ਅਸੀਂ ਸੋਚਦੇ ਇੱਦਾਂ ਹੀ ਇਸ ਤਰ੍ਹਾਂ ਦਾ ਕੰਮ ਕਰਦੇ ਰਹਿਣਗੇ ਤੇ ਸ਼ਹਿਰ ਦੀ ਸੇਵਾ ਕਰਦੇ ਰਹਿਣਗੇ।